ਇਹ ਇੱਕ ਉਹ ਹੈ ਜਿਹੜਾ ਵਿੱਚ ਵੀ ਆ ਕੇ ਕਰਦੇ ਨਹੀਂ ਕਿ ਜਿਹੜਾ ਧਾਮ ਹੈ ਇਹ ਸੰਧੀਵਾਸ ਦਾ ਧਾਮ ਹੈ ਲੋਕਾਂ ਨੂੰ ਬੇਸਬਰੀ ਦਾ ਵੀ ਕੋਈ ਦਾ ਵੇਖਿਆ ਹੀ ਨਹੀਂ ਚਰੇਸ਼ੋ ਦਾ ਕੀ ਆਇਆ ਅਲੋਹਾ ਆ ਵੀ ਨਾਲ ਨਹੀਂ ਇਸ ਤਰ੍ਹਾਂ ਜਿਹੜਾ ਖਾਲਸਾ ਬੰਦੇ ਲੋਕ ਆਪਣਾ ਇੱਛਾ ਬਿਸਾਰੇ ਭਾਉਤਿਕ ਅਖੰਡਰ ਜਿਹੜਾ ਵਾ ਉਹ ਕੇ ਆਪਣਾ ਸਮਾਂ ਆਪਣਾ ਸਮਾਂ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ

ਸੋ ਚਾਹਤਾ ਦਾ ਅਨੁਭਵ ਹੈ ਜੋ ਜੋ ਵੀ ਮੇਰਾ ਵੀ ਇਥੋਂ ਤੱਕ ਸਾਡੇ ਨਾਲ ਚੱਲਿਆ ਹੈ ਜਿੰਨੇ ਜਿੰਨੇ ਜੋ ਵੀ ਸਹਿਯੋਗ ਕੀਤਾ ਹੈ ਪਰਮਾਤਮਾ ਨੇ ਉਸਾਰਿਆਂ ਦੀ ਮਨੋਕਾਮਨਾ ਪੂਰਨ ਕਰਦਾ ਹੈ ਉਹ ਸ਼ੰਗਾਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਾ ਬੰਦੇ ਇੱਕ ਤੂਲ ਤੇ ਸਭ ਇਕੋ ਗਿਆ ਕੌਣ ਭਲੇ ਕੋ ਮੰਦੇ ਦਾ ਪ੍ਰਤੀਕ ਅੱਜ ਉਪੂ ਸੈਕਟਰ ਸਭਾ ਜਿਹੜਾ ਵਾ ਉਹ ਇਕੱਠਾ ਹੋਇਆ ਉਹ ਇਹ ਸੰਗਠਨ ਜਿਹੜਾ ਜਿਹੜਾ ਬਣਾਵਾ ਦੇ ਵਿੱਚ ਸ਼ਾਮਲ ਹੋਇਆ ਕੈਨੇਕ ਸਵੇਰਾ ਲਈ ਕੈਮਰਾਮੈਨ ਸੋਈ ਨਿਰਾਲ ਸਰਪੰਚ ਸਿੰਘ ਆਲ ਵਰਡ ਓਪਨ ਚੈਲੰਜ 17 ਟਾਈਮ 골ਡ ਮੈਡਲਿਸਟ ਆਰ ਕੇ ਤੰਤਰਿਕ ਪੰਡਿਤ 몰ਵੀ ਬੇਗਮ ਤੰਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਾਨਬਨ ਵਿਦੇਸ਼ ਚ ਪੱਕਾ ਹੋਣਾ ਕਾਰੋਬਾਰ ਦਾ ਨਾ ਚੱਲਣਾ सिर्फ इकतीस घंटिया फ्री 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 आर के तानिक मोबाइल पचानवे एक सौ अठहत्तर पचवंजा जीरो तिरानवे सत्तर एक सौ पांच अठानवे चार सौ पचहत्तर पता पंजाब देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप